ਯਾਰ, ਗੱਲ ਸਿਰਫ ਇੰਨੀ ਆ ਕਿ ਆਪਾਂ ਮੰਨਦੇ ਹਾਂ ਕਿ ਕਿਸਾਨ ਅੰਨਦਾਤਾ ਹੈ, ਧਰਤੀ ਵਿੱਚੋਂ ਅਨਾਜ ਨੂੰ ਉਗਾਉਂਦਾ ਤੇ ਫੇਰ ਆਪਾਂ ਖਾਣ ਜੋਗੇ ਹੁੰਦੇ ਆ। ਪਰ ਜਦੋਂ ਆਪਾਂ ਕਿਸਾਨ ਨੂੰ ਅੰਨਦਾਤਾ ਕਹਿੰਦੇ ਆ ਨਾ, ਤਾਂ ਆਪਾਂ ਇੱਕ ਮੇਨ ਪਾਰਟ ਨੂੰ ਭੁੱਲ ਜਾਂਦੇ ਆ, ਤੇ ਉਹ ਮੇਨ ਪਾਰਟ ਕਿਹੜਾ? ਮਜ਼ਦੂਰ। ਜਿੰਨੀ ਮਿਹਨਤ ਕਿਸਾਨ ਦੀ ਲੱਗੀ ਹੁੰਦੀ ਹੈ ਨਾ, ਉਹ ਤੋਂ ਦੁੱਗਣੀ ਮਿਹਨਤ ਵਿੱਚ ਮਜ਼ਦੂਰ ਦੀ ਹੁੰਦੀ ਹੈ। ਜੇ ਕਿਸਾਨ ਰਾਤਾਂ ਨੂੰ ਖੇਤਾਂ ਦੇ ਵਿੱਚ ਝਾਕਦਾ ਨਾ, ਤੇ ਉਹਦੇ ਬਰਾਬਰ ਹੀ ਮਜ਼ਦੂਰ ਵੀ ਗਾਰਾ ਉਨਾ ਹੀ ਮਿੱਧਦਾ ਹੈ। ਤੇ ਪਰ ਮਜ਼ਦੂਰ ਨੂੰ ਉਹ ਕਦਰ ਨਹੀਂ ਮਿਲਦੀ, ਉਹ ਰਿਸਪੈਕਟ ਨਹੀਂ ਮਿਲਦੀ ਗੀ। ਸਿਰਫ ਉਹ ਐਂ ਲੱਗਦਾ ਵੀ ਇਹ ਇੱਕ ਦਿਹਾੜੀਦਾਰ ਆ। ਪੰਜਾਬ ਦੇ ਵਿੱਚ ਕਿਸਾਨਾਂ ਦੀ ਗਿਣਤੀ ਘੱਟ ਤੇ ਮਜ਼ਦੂਰਾਂ ਦੀ ਬਾਹਲੀ ਆ। ਜਿੰਨੀ ਕਿਸਾਨ ਨੂੰ ਮਜ਼ਦੂਰ ਦੀ ਲੋੜ ਹੈ ਤੇ ਮਜ਼ਦੂਰ ਨੂੰ ਵੀ ਕਿਸਾਨ ਦੀ ਉਨੀ ਲੋੜ ਆ। ਕਿਸਾਨ ਰਾਤਾਂ ਨੂੰ ਜਾਂਦਾ, ਜੇ ਪਾਣੀ ਦੀ ਵਾਰੀ ਹੁੰਦੀ, ਰਾਤਾਂ ਨੂੰ ਗਾਰਾ ਮਿੱਧਦਾ। ਕਿਸੇ ਦੇ ਹੱਥ ਖਰਾਬ ਹੋ ਜਾਂਦੇ ਰੇਹਾਂ ਪਾ ਪਾ ਕੇ, ਕਿਸੇ ਦੇ ਪੈਰ ਖਰਾਬ ਹੋ ਜਾਂਦੇ ਪਾਣੀ ਲਾ ਲਾ ਕੇ। ਸਰਦੀ ਗਰਮੀ ਮਜ਼ਦੂਰ ਹਮੇਸ਼ਾ ਕਿਸਾਨ ਦੇ ਨਾਲ ਹੀ ਹੁੰਦਾ ਹੈ। ਤੇ ਕਿਸਾਨ ਮੰਨਦੇ ਆ ਕਿ ਪੈਦਾ ਕਰਦਾ ਹੈ, ਉਹਦੀ ਜ਼ਮੀਨ ਹੁੰਦੀ, ਉਹਦੀ ਜ਼ਮੀਨ ਦੇ ਵਿੱਚੋਂ ਪੈਦਾ ਹੁੰਦਾ ਹੈ। ਪਰ ਕਿਸਾਨ ਕਦੇ ਵੀ ਅਨਾਜ ਨੂੰ ਸੰਭਾਲ ਨਹੀਂ ਸਕਦਾ। ਸੰਭਾਲਦੇ ਸਾਡੇ ਲੋਕ, ਮਜ਼ਦੂਰ ਲੋਕ ਸੰਭਾਲਦੇ ਆ। ਹੁਣ ਮੰਡੀ ਦਾ ਸੀਜ਼ਨ ਚੱਲ ਰਿਹਾ, ਝੋਨਾ ਚੱਲ ਰਿਹਾ, ਵੇਖ ਲਓ, ਸੁਬਾਹ ਤੋਂ ਛੇ ਸੱਤ ਵਜੇ ਜਾ ਵੜਦੇ ਮਜ਼ਦੂਰ, ਰਾਤ ਦੇ ਇੱਕ ਦੋ ਵੱਜ ਜਾਂਦੇ ਆ। ਸਿਰਫ ਉਹ ਅਨਾਜ ਨੂੰ ਸੰਭਾਲਦੇ ਜਿਹਨੂੰ ਕਿਸਾਨ ਨੇ ਪੈਦਾ ਕੀਤਾ ਹੈ, ਬੋਰੀਆਂ ਦੇ ਵਿੱਚ ਪਾਉਣ ਦੀ ਖਾਤਰ। ਆਹ ਮਹੀਨਾ ਡੇਢ ਮਹੀਨਾ ਪੂਰਾ ਪ- ਜ਼ੋਰ ਲੱਗਿਆ ਹੋਣਾ ਮਜ਼ਦੂਰਾਂ ਦਾ ਕਿ ਅਸੀਂ ਸਾਂਭ ਦਈਏ ਇਹਨੂੰ। ਜਦੋਂ ਬਾਰਿਸ਼ ਆਉਂਦੀ ਹੈ ਨਾ, ਕਿਸਾਨ ਨਾਲੋਂ ਵੱਧ ਮਜ਼ਦੂਰ ਡਰ ਜਾਂਦਾ, ਨਹੀਂ ਯਾਰ ਸਾਡੀ ਦਿਹਾੜੀ ਮਰ ਜੂਗੀ, ਕਿਤੇ ਮੀਂਹ ਨਾ ਪੈ ਜਾਵੇ। ਤੇ ਜਦੋਂ ਮੰਡੀ ਦੇ ਵਿੱਚ ਕੋਈ ਵੀ ਕਿਸਾਨ ਵੀਰ ਆਪਦਾ ਅਨਾਜ ਲੈ ਕੇ ਜਾਂਦਾ ਨਾ, ਤੇ ਮਜ਼ਦੂਰ ਨਾਲ ਥੋੜ੍ਹੀ ਰਿਸਪੈਕਟ ਨਾਲ ਗੱਲ ਕਰ ਲਿਆ ਕਰੋ, ਕੋਈ ਘਟਣ ਨਹੀਂ ਲੱਗਾ ਯਾਰ। ਕਿਉਂਕਿ ਉਹੀ ਇਨਸਾਨ ਆ ਜਿਹਨੇ ਤੁਹਾਡੀ ਛੇਆਂ ਮਹੀਨਿਆਂ ਦੀ ਮਿਹਨਤ ਨੂੰ ਇੱਕ ਸਾਂਭ ਕੇ ਰੱਖਣਾ, ਇੱਕ ਬੋਰੀ ਵਿੱਚ ਪਾਉਣਾ, ਫਿਰ ਤੁਸੀਂ ਪੈਸੇ ਲੈਣ ਜੋਗੇ ਹੋਣਾ ਹੈ। ਸਾਰਿਆਂ ਦੀ ਰਿਸਪੈਕਟ ਕਰਿਆ ਕਰੋ ਯਾਰ, ਕਿਉਂਕਿ ਮੰਡੀ ਵਿੱਚ ਹਾਲ ਦੇਖਿਆ ਜਾਂਦਾ, ਮੇਰੇ ਯਾਰ ਦੋਸਤ ਲੱਗੇ ਹੋਏ ਆ, ਪਰ ਨਿੱਤ ਵਾਂਗੂ ਕੋਈ ਨਾ ਕੋਈ ਖਬਰ ਸੁਣੀ ਦੀ ਆ ਕਿ ਅੱਜ ਉਹ ਐਦਾਂ ਬੋਲਿਆ, ਅੱਜ ਐਦਾਂ ਬੋਲਿਆ। ਨਾ ਯਾਰ, ਐਦਾਂ ਨਾ ਕਰਿਆ ਕਰੋ। ਹਰ ਇੱਕ ਬੰਦਾ ਰਿਸਪੈਕਟ ਦੇ ਕਾਬਲ ਆ, ਹਰ ਇੱਕ ਨੇ ਆਪਣੀ ਕਿਰਤ ਕਰਕੇ ਖਾਣਾ ਹੈ। ਤੁਹਾਡੀ ਛੇ ਮਹੀਨਿਆਂ ਦੀ ਕਮਾਈ ਉੱਥੇ ਸਿੱਟੀ ਹੁੰਦੀ ਆ, ਜਿਹਨੂੰ ਇੱਕ ਮਜ਼ਦੂਰ ਨੇ ਸੰਭਾਲਣਾ ਹੁੰਦਾ, ਫਿਰ ਤੁਸੀਂ ਪੈਸੇ ਲੈਣ ਜੋਗੇ ਹੋਣਾ ਹੁੰਦਾ।
ਕਦਰ ਕਰਿਆ ਕਰੋ। ਇਨਸਾਨ ਇਨਸਾਨ ਦੀ ਕਦਰ ਕਰੇ, ਕਿਸੇ ਚੀਜ਼ ਦੀ ਲੋੜ ਨਹੀਂ ਆ। ਧੰਨਵਾਦ।